ਸਤਿ ਸ੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅੰਮ੍ਰਿਤਸਰ ਆ ਕੇ ਬਹੁਤ ਹੀ ਚੰਗਾ ਲੱਗ ਰਿਹਾ ਮੈਂ ਕਹਿ ਨਹੀਂ ਸਕੀ ਜਦ ਮੈਂ ਪਹਿਲੀ ਵਾਰ ਆਈ ਸੀ ਇੱਥੇ ਪੰਜਾਬ ਦੀ ਧਰਤੀ ਤੇ ਮੈਂ ਪਹਿਲੀ ਵਾਰ ਪੈ ਰੱਖਿਆ ਸੀ ਸਰਪੰਚ ਦੀ ਸ਼ੂਟਿੰਗ ਲਈ ਤੇ ਮੈਂ ਵਿਰਿੰਦਰ ਜੀ ਮੈਨੂੰ ਹਰਮੰਦਰ ਸਾਹਿਬ ਦੇ ਦਰਸ਼ਨ ਉਹਨਾਂ ਨੇ ਕਰਵਾਈ ਸੀ ਮੈਂ ਸਮਝਦੀ ਆ ਇਸ ਪਾਵਨ ਧਰਤੀ ਤੇ ਅੰਮ੍ਰਿਤਸਰ ਤੇ ਮੈਨੂੰ ਬਹੁਤ ਕੁਝ ਦਿੱਤਾ ਹੈ ਮੈਨੂੰ ਮੇਰੀ ਪਛਾਣ ਦਿੱਤੀ ਹੈ ਮੈਨੂੰ ਨਾਮ ਸ਼ੋਹਰਤ ਰੋਟੀ ਰੋਜ਼ੀ ਸਾਰਾ ਕੁਝ ਇਸ ਮਿੱਟੀ ਤੋਂ ਮਿਲਿਆ ਹੈ ਮੈਂ ਇਸ ਮਿੱਟੀ ਦੀ ਕਰਜ਼ਦਾਰ ਆ ਜਿੰਨਾ ਵੀ ਮੈਂ ਇਸ ਮਿੱਟੀ ਲਈ ਕਰ ਸਕਾਂ ਉਹ ਕਰ ਹੋਏਗਾ ਮੈਂ ਸਮਝਦੀ ਆ ਮੈਨੂੰ ਹੁਣ ਭਾਜਪਾ ਨੇ ਮੌਕਾ ਦਿੱਤਾ ਹੈ ਕਿ ਮੈਂ ਆਪਣੇ ਪੰਜਾਬ ਦੇ ਜਿਹੜੇ ਪੰਜਾਬ ਵਿੱਚ ਕਸ਼ਟ ਨੇ ਉਹਨਾਂ ਲੋਕਾਂ ਨੂੰ ਜਿਹੜੀ ਪ੍ਰੋਬਲਮਸ ਨੇ ਉਹਨਾਂ ਨੂੰ ਹਲ ਕਰਨ ਵਿੱਚ ਆਪਣੀ ਪਾਰਟੀ ਨਾਲ ਮਿਲ ਕੇ ਕੋਸ਼ਿਸ਼ ਕਰਾਂਗੀ ਮੈਂ ਵਾਦਾ ਕਰਦੀ ਆ ਮੈਂ ਟੀ ਜਾਂ ਕਿਹ ਕਹੋ ਜੰਮੂ ਕਸ਼ਮੀਰ ਦੀ ਜੰਮੀ ਤੇ ਪੰਜਾਬ ਦੀ ਨੂੰ ਮੈਂ ਪ੍ਰੋਮਿਸ ਕਰਦੀ ਆ ਤੁਹਾਨੂੰ ਕਿ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਬਹੁਤ ਕੁਝ ਬੀਜੇਪੀ ਜੇ ਆ ਗਈ ਇੱਥੇ ਜਿੱਤ ਕੇ ਤੁਸੀਂ ਜਿਤਾਣਾ ਤੁਹਾਡੇ ਹੱਥ ਹੈ ਪਲੀਜ਼ ਤੁਸੀਂ ਅਕਾਲੀਸ ਨੂੰ ਵੀ ਟਰਾਈ ਕਰ ਲਿਆ ਹੈ ਤੁਸੀਂ ਕਾਂਗਰਸ ਨੂੰ ਵੀ ਟਰਾਈ ਕਰ ਲਿਆ ਹੁਣ ਆਪ ਨੂੰ ਵੀ ਠਾਈ ਕਰ ਲਿਆ ਇੱਕ ਚਾਂਸ ਹੁਣ ਭਾਜਪਾ ਨੂੰ ਦਿਓ ਇਹ ਚੋਣ ਤੁਹਾਡੀ ਪੰਜਾਬ ਦੀ ਇਲੈਕਸ਼ਨ ਦੀ ਨਹੀਂ ਆ ਇਹ ਹੈ ਇੰਡੀਆ ਦੇ ਪ੍ਰਾਈਮ ਮਿਨਿਸਟਰ ਦੀ ਤੁਸੀਂ ਕਿੰਨੂੰ ਸਮਝਦੇ ਹੋ ਲੀਡ ਕਰਨ ਲਈ ਇਸ ਕੰਟਰੀ ਨੂੰ ਕਿ ਤੁਹਾਡੇ ਕੋਲ ਨਰਿੰਦਰ ਮੋਦੀ ਤੋਂ ਬੈਟਰ ਕੈਂਡੀਡੇਟ ਹੈ ਨਹੀਂ ਪੂਰਾ ਹਿੰਦੁਸਤਾਨ ਕਹਿ ਰਿਹਾ ਜਿੱਥੇ ਮੈਂ ਜਾ ਰਹੀਆਂ ਮੈਂ ਕਿਸੇ ਨੂੰ ਪੁੱਛਦੀਆਂ ਕਿੰਨੂੰ ਵੋਟ ਕਰ ਰਹੇ ਹੋ ਤੇ ਗਰੀਬ ਤਪਕੇ ਦਾ ਬੰਦਾ ਹੋਈ ਆਮੀਰ ਸਾਰੇ ਕਹਿੰਦੇ ਆ ਮੋਦੀ ਮੋਦੀ ਤੇ ਮੇਰਾ ਮਤਲਬ ਮੈਨੂੰ ਇੰਨੀ ਖੁਸ਼ੀ ਹੋ ਰਹੀ ਦੀ ਮੈਂ ਦੱਸ ਨਹੀਂ ਸਕਦੀ ਤੁਹਾਨੂੰ ਬਿਕੋਜ਼ ਮੋਦੀ ਸਾਹਿਬ ਮੇਰੇ ਵੀ ਆਈਡਲ ਨੇ ਉਹਨਾਂ ਨੇ ਜਿੰਨਾ ਸਾਡੇ ਗੁਰੂਆਂ ਲਈ ਕੀਤਾ ਹੈ ਕਿਸੇ ਲੀਡਰ ਨੇ ਨਹੀਂ ਕੀਤਾ ਮੈਂ ਗੁਰੂ ਦਾ ਪ੍ਰਚਾਰ ਕਰਦੀ ਆ ਮੈਂ ਗੁਰੂ ਤੇਗ ਬਹਾਦਰ ਸਾਹਿਬ ਦਸਵੇਂ ਬਾਦਸ਼ਾ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਚਾਰ ਕਰਦੀ ਆ ਮੈਂ ਆਪਣੀ ਜ਼ਿੰਦਗੀ ਨੂੰ ਉਹਦੇ ਲਈ ਡੈਡੀਕੇਟ ਕਰ ਰਹੀ ਸੀ ਬਟ ਹੁਣ ਮੈਨੂੰ ਲੱਗਿਆ ਕਿ ਇਹ ਧਰਤੀ ਨੇ ਮੈਨੂੰ ਗੁਰੂ ਦਿੱਤੇ ਹਨ ਤੇ ਇਹੀ ਧਰਤੀ ਨੇ ਮੈਨੂੰ ਸਭ ਕੁਝ ਦਿੱਤਾ ਤੇ ਮੇਰਾ ਕੁਝ ਫਰਜ਼ ਪੰਜਾਬ ਲਈ ਬੰਦਾ ਹੁਣ ਮੈਂ ਆਪਣੀ ਬਾਕੀ ਦੀ ਜ਼ਿੰਦਗੀ ਜਿੰਨੀ ਬਚੀ ਆ ਉਹ ਪੰਜਾਬ ਲਈ ਲਾਣਾ ਚਾਹੁੰਦੀ ਆ ਤੇ ਮੈਂ ਬੀਜੇਪੀ ਨੂੰ ਸਪੋਰਟ ਕਰ ਰਹੀ ਆ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਆ ਕਿ ਨਰਿੰਦਰ ਮੋਦੀ ਸਾਹਿਬ ਤੋਂ ਬੈਟਰ ਲੀਡਰ ਤੁਹਾਨੂੰ ਮਿਲ ਨਹੀਂ ਸਕਦਾ ਔਰ ਤੁਹਾਡੀ ਖੁਸ਼ਕਿਸਮਤੀ ਇਹ ਹੈ ਕਿ ਇੱਥੇ ਦਾ ਜਿਹੜਾ ਕੈਂਡੀਡੇਟ ਹੈ ਤੁਹਾਡੇ ਸੰਧੂ ਸਾਹਿਬ ਉਹ 10 ਸਾਲ ਤੋਂ ਮੋਦੀ ਸਾਹਿਬ ਨਾਲ ਕੰਮ ਕਰ ਰਹੇ ਨੇ ਮਿਲ ਕੇ ਉਹਨਾਂ ਨੂੰ ਮਤਲਬ ਜਿਵੇਂ ਕਹਿ ਸਕਦੇ ਹੋ ਕਿ ਮੋਦੀ ਸਾਹਿਬ ਉਹਨਾਂ ਨੂੰ ਪੂਰਾ ٹرسٹ ਕਰ ਦਿਆ ਅੰਮ੍ਰਿਤਸਰ ਦਾ ਤੁਸੀਂ ਸੋਚ ਸਕਦੇ ਹੋ ਕਿ ਕਿੰਨਾ ਵਿਕਾਸ ਹੋਏਗਾ ਜੇ ਸੰਧੂ ਸਾਹਿਬ ਚੁਣ ਕੇ ਆਏ تھے ਤੇ ਇਹ ਸਮਝ ਲਓ ਅੰਮ੍ਰਿਤਸਰ ਨੂੰ ਸਵਰਗ ਬਣਾ ਦੇਣਗੇ ਇੰਨਾ ਇੱਥੇ ਵਿਕਾਸ ਹੋਏਗਾ ਇੰਨੀ ਡਿਵੈਲਪਮੈਂਟ ਹੋਏਗੀ ਇੰਨਾ ਸਾਡੇ ਬੱਚਿਆਂ ਲਈ ਹੀ ਇਸ ਅ ਵੈਰੀ ਐਜੂਕੇਟਿਡ ਵੈਰੀ ਔਨੈਸਟ ਮੈਨ ਬਹੁਤ ਸੱਚੇ ਇਨਸਾਨ ਨੇ ਸੰਧੂ ਸਾਹਿਬ ਜੇ ਉਹ ਜਿੱਤ ਕੇ ਆਂਦੇ ਆ ਤੇ ਸਾਡੇ ਬੱਚਿਆਂ ਲਈ ਵੀ ਉਹ ਬਣਾ ਸਕਦੇ ਇੱਕ ਫਿਊਚਰ ਉਹ ਸਾਡੇ ਬੱਚਿਆਂ ਨੂੰ ਇੱਕ ਮਾਰਗਦਰਸ਼ਨ ਤੇ ਪਾ ਸਕਦੇ ਆ ਮੇਰੀ ਗੱਲ ਪਲੀਜ਼ ਮੰਨੋ ਮੈਂ ਇਹੀ ਸਾਰਿਆਂ ਨੂੰ ਰਿਕੁਐਸਟ ਕਰ ਰਹੀ ਹਾਂ ਕਿ ਇੱਕ ਇੰਟੈਲੈਕਚੁਅਲ ਔਨੈਸਟ ਬੰਦਾ ਤੁਹਾਨੂੰ ਮਿਲਿਆ ਹੈ ਉਹਦਾ ਹੱਥ ਫੜ ਲਈਏ ਉਹਨਾਂ ਨੇ ਤੇ ਮੋਦੀ ਸਾਹਿਬ ਦਾ ਹੱਥ ਫੜਿਆ ਹੀ ਹੈ ਤੇ ਫਿਰ ਕਿਉਂ ਨਹੀਂ ਸੈਂਟਰ ਵਿੱਚ ਭਾਜਪੀ ਆ ਰਹੀ ਹੈ ਸੈਂਟਰ ਵਿੱਚ ਮੋਦੀ ਸਾਹਿਬ ਪ੍ਰਾਈਮ ਮਿਨਿਸਟਰ ਜੂਨ 5 ਨੂੰ ਹੋਣੇ ਵਾਲਿਆ ਮੈਨੂੰ ਚਾਹਤ ਹੈ ਕਿ ਮੇਰਾ ਪੰਜਾਬ ਪਿੱਛੇ ਰਹਿ ਜਾਏ ਸਾਰੀ ਇੰਡੀਆ ਜੇ ਮੋਦੀ ਸਾਹਿਬ ਨੂੰ ਸਪੋਰਟ ਕਰ ਰਹੀ ਹੈ ਤੇ ਮੇਰੀ ਬੇਨਤੀ ਹੈ ਪੰਜਾਬ ਨੂੰ ਕਿ ਪਲੀਜ਼ ਮੋਦੀ ਸਾਹਿਬ ਦੇ ਹਰ ਕੈਂਡੀਡੇਟ ਨੂੰ ਵੋਟ ਕਰਕੇ ਜਿਤਾਓ ਤਾਂ ਕਿ ਮੋਦੀ ਸਾਹਿਬ ਦੇ ਹੱਥ ਅਸੀਂ ਮਜ਼ਬੂਤ ਕਰੇ ਜਿਹੜਾ ਸਾਨੂੰ 11ਵੇਂ ਪੋਜੀਸ਼ਨ ਤੋਂ 5ਵੇਂ ਪੋਜੀਸ਼ਨ ਤੇ ਜਿਹੜਾ ਲੀਡਰ ਲੈ ਕੇ ਆਇਆ ਹੈ ਜਿਨੇ ਸਾਨੂੰ ਸੁਰੱਖਿਤ ਰੱਖਿਆ ਹੈ ਇਨੇ ਵਰਲਡ ਵਿੱਚ ਵਾਰ ਹੋ ਰਹੇ ਨੇ ਰਸ਼ੀਆ ਉਕਰੇਨ ਇਜ਼ਰਾਈਲ ਹਮਸ ਮੈਂ ਪੰਚੀਨ ਸਾਡੇ ਅੰਦਰ ਅਰੁਣਾਚਲ ਤੋਂ ਲੇਲ ਅਦਾਕ ਤੋਂ ਆਂਦੀ ਕੋਸ਼ਿਸ਼ ਕਰ ਰਿਹਾ ਇਤੇ ਜਿਹੜੇ ਸਾਡੇ ਲੀਡਰ ਨੇ ਨਰਿੰਦਰ ਮੋਦੀ ਸਾਹਿਬ ਐਨੇ ਸਟਰੋਂਗ ਲੀਡਰ ਕਿ ਜਿੱਦੀ ਜਨਾਦੀ ਪੂਰੇ ਵਰਲਡ ਵਿੱਚ ਰਿਸਪੈਕਟ ਹੈ ਕੋਈ ਅੱਖ ਨਹੀਂ ਉਠਾ ਸਕਦਾ ਸਾਡੇ ਦੇਸ਼ ਵੱਲ ਜਦ ਤੱਕ ਨਰਿੰਦਰ ਮੋਦੀ ਲੀਡਰ ਹੈ ਮੈਂ ਇਸ ਕਰਕੇ ਪਲੀਜ਼ ਸਾਡੇ ਬੱਚਿਆਂ ਦੀ ਸੁਰੱਖਿਆ ਲਈ ਇਸ ਦੇਸ਼ ਦੀ ਸੁਰੱਖਿਆ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਆ ਕਿ ਪਲੀਜ਼ ਇਹ ਸੰਧੂ ਸਾਹਿਬ ਨੂੰ ਅੰਮ੍ਰਿਤਸਰ ਜਿਤਾਓ ਨਾ ਔਰ ਨਰਿੰਦਰ ਮੋਦੀ ਸਾਹਿਬ ਨੂੰ ਇਸ ਦੇਸ਼ ਦਾ ਲੀਡਰ ਬਣਾਓ ਤਾਂ ਕਿ ਅਸੀਂ ਸਾਰੇ ਫਲੇ ਫੁਲੇ ਇਹ ਹੀ ਮੇਰੀ ਤੁਹਾਡੇ ਸਾਰਿਆਂ ਨੂੰ ਲੱਗਦਾ ਨਹੀਂ ਜਿ ਤਰ੍ਹਾਂ ਹੰਸਰਾਜ ਹੰਸੋਨਾ ਦਾ ਵਿਰੋਧ ਹੋ ਰਿਹਾ ਹੈ ਬੀਜੇਪੀ ਨੂੰ ਪਿੰਡਾਂ ਦੇ ਵਿੱਚ ਨਹੀਂ ਕਿਸਾਨ ਆਉਂਦੇ ਰਹੇ ਔਰ ਇਸ ਨਾਲ ਵੋਟ ਬੈਂਕ ਤੇ বিজেপি ਤੇ ਕਾਫੀ ਅਸਰ ਪਏਗਾ ਨਹੀਂ ਹੁਣ ਹਾਲਤ ਕਹਰੇ ਅੱਛੀ ਹੈ ਬਹੁਤ ਅੱਛੀ ਹੈ ਦੇਖੋ ਲੋਕਾਂ ਨੂੰ ਵੀ ਸਮਝ ਆ ਰਹੀ ਹੈ ਹਿੰਦੁਸਤਾਨ ਦਾ ਇਲੈਕਸ਼ਨ ਹੋ ਰਿਹਾ ਹੈ ਤੁਸੀਂ ਦੇਖ ਰਹੇ ਹੋ ਟੀਵੀ ਤੇ ਸਾਰੇ ਦੇਖ ਰਹੇ ਸਾਰਿਆਂ ਨੂੰ ਦਿਸ ਰਿਹਾ ਕੀ ਹੋ ਰਿਹਾ ਇੱਕ ਮੇਰੇ ਫਰੈਂਡ ਦੇ ਫਾਦਰ ਖੜੇ ਆ ਜੋਨ ਪੁਰਤੋ ਤੇ ਉਥੇ ਮੈਂ ਟੀਵੀ ਇੰਟਰਵਿਊ ਸੁਣਿਆ ਲੋਕਾਂ ਦਾ ਤੇ ਉਹਦੇ ਵਿੱਚ ਲੇਡੀਜ਼ ਵੀ ਕਹਿ ਰਹੀ ਆ ਅਸੀਂ ਕਿੱਥੇ ਯੂਪੀ ਵਿੱਚ ਨਿਕਲ ਨਹੀਂ ਸਕਦੇ ਸੀ 6 ਵਜੇ ਤੋਂ ਬਾਅਦ ਤੇ ਅੱਜ ਅੱਜ ਅਸੀਂ ਘੁੰਮਦੇ ਆ ਰਾਤੀ ਨੋ ਪ੍ਰੋਬਲਮ ਕਰ ਲੇ ਇੰਨਾ ਮਤਲਬ ਲਾਅ ਐਂਡ ਆਰਡਰ ਹੋ ਗਿਆ ਯੂਪੀ ਵਿੱਚ ਤੇ ਮੈਂ ਤੁਹਾਨੂੰ ਇਹ ਸਮਝਦੀ ਆ ਦੇਖੋ ਅਸੀਂ ਟੀਵੀ ਦੇਖਦੇ ਆ ਸਾਨੂੰ ਪਤਾ ਚੱਲਦਾ ਕੀ ਕੀ ਮਤਲਬ ਭਾਜਪੀ ਨੇ ਕੀ ਕੀ ਕੰਮ ਕੀਤੇ ਹ ਯੂਪੀ ਜੇ ਮਤਲਬ ਜਿੱਦੇ ਵਿੱਚ ਆਈ ਥਿੰਕ ਪੰਜ ਪੰਜਾਬ ਸਮਾ ਸਕਦੇ ਇੰਨਾ ਵੱਡਾ ਸਟੇਟ ਹੈ ਉਹ ਉਥੇ ਲਾਅ ਐਂਡ ਆਰਡਰ ਲਾਣਾ ਉੱਥੇ ਵਿਕਾਸ ਲਾਣਾ ਉੱਥੇ ਲੋਕਾਂ ਨੂੰ ਐਨੇ ਲੋਕਾਂ ਨੂੰ ਖੁਸ਼ ਕਰਨਾ ਬੀਜਪੀ ਨੇ ਕੀਤਾ ਹੈ ਨਾ ਮਧਿਆਪ੍ਰਦੇਸ਼ ਵਿੱਚ ਵੀ ਕੀਤਾ ਹੈ ਹੋਰ ਥਾਵਾਂ ਤੇ ਵੀ ਜਿੱਥੇ ਵੀ ਬੀਜਪੀ ਰਹੀ ਹੈ ਮਤਲਬ ਹੈ ਸਟੇਟ ਵਿੱਚ ਤੇ ਬਹੁਤ ਵਿਕਾਸ ਹੋਇਆ ਹੈ ਬਿਕੋਜ਼ ਸੈਂਟਰ ਦੀ ਸਪੋਰਟ ਹੈ ਸਾਨੂੰ ਪੰਜਾਬ ਨੂੰ ਵੀ ਸੈਂਟਰ ਦੀ ਸਾਡੀ ਬੈਟ ਲੱਕੇ ਆ ਇੱਥੇ ਇੱਕ ਸਰਕਾਰ ਹੁੰਦੀ ਹੈ ਸੈਂਟਰ ਵਿੱਚ ਇੱਕ ਹੁੰਦੀ ਹੈ ਇੱਥੇ ਇੱਕ ਹੁੰਦੀ ਹੈ ਸਰਕਾਰ ਸਰਕਾਰ ਉੱਤੇ ਸੈਂਟਰ ਵਿੱਚ ਹੁਣ ਸੈਂਟਰ ਵਿੱਚ ਅਗੇਨ ਬੀਜੇਪੀ ਐਂਡ ਮੋਦੀ ਸਾਹਿਬ ਨੇ ਤੇ ਜੇ ਪੰਜਾਬ ਵਿੱਚ ਵੀ ਬੀਜੇਪੀ ਆ ਜਾਏ ਤੇ ਫਿਰ ਬਹੁਤ ਕੁਝ ਹੋ ਸਕਦਾ ਹੈ ਨਾ ਦੇਖੋ ਮੈਕਸ ਜੁਆਇੰਟ ਨਹੀਂ ਕਿ ਸਾਡੇ ਪੰਜਾਬ ਦਾ ਭਲਾ ਹੋਏ ਇਹ ਸਾਰੇ ਐਸੇ ਨਹੀਂ ਹੈ ਮੇਰੀ ਭੈਣ ਜੀ ਦੇਖੋ ਹੈ ਨਾ ਇਹ ਜ਼ਮੀਦਾਰ ਨੇ ਸਰਪੰਚ ਤੇ ਇਹ ਆ ਗਏ ਆ ਬੀਜੇਪੀ ਵਿੱਚ ਕਿਉਂਕਿ ਇਹਨਾਂ ਨੂੰ ਵੀ ਲੱਗ ਰਿਹਾ ਕਿ ਬੀਜੇਪੀ ਜ਼ਰੂਰ ਕੁਝ ਕਰ ਦਿਖਾਏਗੀ ਔਰ ਤੈਨੂੰ ਤੁਹਾਨੂੰ ਮੈਂ ਕਿਸਾਨਾਂ ਦਾ کہہ ਰਹੀ ਹਾਂ ਇਹ ਜਿਹੜੇ ਸੰਧੂ ਸਾਹਿਬ ਨੇ ਇਹ ਇੰਟੈਲੈਕਚੁਅਲ ਨੇ ਇਹ ਕਿਸਾਨਾਂ ਨੂੰ ਕੁਝ ਇਸ ਤਰ੍ਹਾਂ ਦਾ ਪ੍ਰੋਜੈਕਟਸ ਦੇਣਗੇ ਯੂ نو ਫੂਡ ਪ੍ਰੋਸੈਸਿੰਗ ਯੂਨਿਟਸ ਲਾਂਦਾ ਕਿ ਇਹਨਾਂ ਦਾ ਜਿਹੜਾ ਗ੍ਰੋਥ ਹੈ ਉਹ ਡਾਇਰੈਕਟਲੀ ਟਾਟਾਸ ਨਾਲ ਰਾਮਦੀਨ ਨਾਲ ਇਹਨਾਂ ਦੇ ਇੱਥੇ ਇੰਡਸਟਰੀਜ਼ ਲੱਗਣਗੀ ਫਾਰਮਰਸੀ ਉਹ ਆਪ ਹੀ ਮਤਲਬ ਉਥੇ ਪੈਕੇਜਿੰਗ ਕਰਕੇ ਵੋਲਡ ਵਿੱਚ ਜਾਏਗਾ ਉਹਨਾਂ ਦਾ ਸਮਾਨ ਉਹਨਾਂ ਨੂੰ ਦੁੱਗਣੀ ਫਾਇਦਾ ਹੋਏਗਾ ਟੀਵੀ ਆਰਟਿਸਟ ਐਸੋਸੀਏਸ਼ਨ ਵਿੱਚ ਆ ਆਮ ਵੈਲਫੇਅਰ ٹرسٹ ਦੀ ਚੇਅਰਮੈਨ ਪੂਨਮ ਟਿੱਲੋ ਪ੍ਰੈਜ਼ੀਡੈਂਟ ਹੈ ਤੇ ਅਸੀਂ ਮਤਲਬ ਅਪੀਲ ਕਰਦੇ ਆ ਅਸੀਂ ਉੱਥੇ ਬੈਠੇ ਫੀਲ ਕਰਦੇ ਕਿ ਅਸੀਂ ਪੰਜਾਬੀ ਇੱਥੇ ਕਰ ਰਹੇ ਨੇ ਇੰਨਾ ਕੰਮ ਹਾਂ ਸਾਡਾ ਇਹ ਨਾਂ ਹੈ ਫਿਲਮ ਇੰਡਸਟਰੀ ਵਿੱਚ ਤੇ ਸਾਡੇ ਪੰਜਾਬ ਵਿੱਚ ਸਾਡੀ ਇੰਡਸਟਰੀ ਦਾ ਕੋਈ ਜੜ ਨਹੀਂ ਆ ਜੀ ਬਿਲਕੁਲ ਹੁਣ ਤੇ ਉੱਥੇ ਵੀ ਮੈਂ ਕਹਿੰਦਾ ਸਿਨੇ ਹਾਟਸ ਵਿੱਚ ਵੀ ਮੈਂ ਆ ਗਈ ਆ ਜੇ ਪੰਜਾਬ ਚ ਮੇਰਾ ਬਿਕੋਜ਼ ਸਾਡੇ ਬੱਚੇ ਜਿਹੜੇ ਆ ਨਾ ਉਹ ਬਹੁਤ ਟੈਲੈਂਟਡ ਨੇ ਉਹਨਾਂ ਨੂੰ ਅਸੀਂ ਚਾਂਸ ਦੇਣਾ ਹੈ ਠੀਕ ਹੈ ਨਾ ਤੇ ਅਸੀਂ ਸਿਨੇ ਆਰਟਿਸਟ ਨਾਲ ਮਿਲ ਕੇ ਮਤਲਬ ਇੱਥੇ ਇੰਸਟੀਚਿਊਟ ਪਾਵਾਂਗੇ ਸਟੂਡੀਓਜ਼ ਪਾਵਾਂਗੇ ਇੰਨੀ ਪੰਜਾਬੀ ਫਿਲਮਾਂ ਬਣ ਰਹੀਆਂ ਨੇ ਮੈਮ ਤੁਸੀਂ ਗੁਰਤੇਜ ਭਾਦਰ ਸਾਹਿਬ ਦਾ